ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਸੀਟੈਟ ਪ੍ਰੀਖਿਆ ਦੋ ਹਜ਼ਾਰ ਚੌਵੀ ਦੀ। ਸੱਤ ਜੁਲਾਈ ਨੂੰ ਇਹ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਆ। ਪੇਪਰ ਵਨ ਤੇ ਪੇਪਰ ਟੂ ਦੋ ਲੈਵਲ ਵਿੱਚ ਇਹ ਪ੍ਰੀਖਿਆ ਵੇਖਣ ਨੂੰ ਮਿਲੇਗੀ। ਪੇਪਰ ਟੂ ਹੋਵੇਗਾ ਮਾਰਨਿੰਗ ਦੇ ਵਿੱਚ ਤੇ ਪੇਪਰ ਵਨ ਹੋਏਗਾ ਜੀ ਈਵਨਿੰਗ ਦੇ ਵਿੱਚ। ਟਾਈਮਿੰਗ ਐਡਮਿਟ ਕਾਰਡ ਤੇ ਆਲਰੇਡੀ ਮੈਂਸ਼ਨ ਹੈ। ਜਦੋਂ ਤੁਸੀਂ ਐਗਜ਼ਾਮ ਹਾਲ ਵਿੱਚ ਜਾਣਾ ਆ, ਤੁਹਾਡੇ ਕੋਲ ਐਡਮਿਟ ਕਾਰਡ ਹੋਵੇ। ਐਡਮਿਟ ਕਾਰਡ ਦੇ ਨਾਲ ਤੁਹਾਡੇ ਕੋਲ ਕੋਈ ਵੀ ਫੋਟੋ ਆਇਡੈਂਟੀਟੀ ਪ੍ਰੂਫ, ਜਿੱਥੇ ਤੁਹਾਡੀ ਫੋਟੋ ਲੱਗੀ ਹੋਵੇ, ਭਾਵ ਤੁਹਾਡਾ ਆਧਾਰ ਕਾਰਡ ਹੋ ਸਕਦਾ ਜਾਂ ਪੈਨ ਕਾਰਡ ਹੋ ਸਕਦਾ, ਡਰਾਈਵਿੰਗ ਲਾਇਸੈਂਸ ਹੋ ਸਕਦਾ ਜਾਂ ਪਾਸਪੋਰਟ ਹੋ ਸਕਦਾ, ਕੁਝ ਵੀ ਹੋ ਸਕਦਾ। ਆਧਾਰ ਕਾਰਡ ਸਾਰਿਆਂ ਕੋਲ ਹੁੰਦੇ ਆ, ਸੋ ਤੁਹਾਡੇ ਕੋਲ ਆਧਾਰ ਕਾਰਡ ਤਾਂ ਹੋਊਗਾ ਹੀ। ਜੇਕਰ ਨਾ ਅਵੇਲੇਬਲ ਹੋਇਆ ਕੁਛ ਕੋਈ, ਤੁਸੀਂ ਹੋਰ ਜਿਹੜਾ ਡਾਕੂਮੈਂਟ ਹੈਗਾ ਜੀ ਲੈ ਜਿਓ, ਫਿਰ ਹੀ ਤੁਹਾਡੀ ਐਂਟਰੀ ਹੋਣੀ ਆ। ਪੈਨ ਜ਼ਰੂਰ ਆਪਦਾ ਨਾਲ ਲੈ ਕੇ ਜਾਇਓ, ਵਧੀਆ ਚੱਲਦਾ ਹੋਵੇ ਪੈਨ, ਤੇ ਕੋਸ਼ਿਸ਼ ਕਰਿਓ ਜਿਹੜਾ ਯੂਜ਼ ਕੀਤਾ ਹੋਇਆ ਪੈਨ ਆ ਉਹਨੂੰ ਹੀ ਲੈ ਕੇ ਜਾਇਓ, ਜਿਹੜਾ ਕਿ ਹਾਫ ਹੋਵੇ ਜਾਂ ਫਿਰ ਹਾਫ ਤੋਂ ਵੱਧ ਹੋਵੇ, ਤਾਂ ਜੋ ਉੱਥੇ ਕੋਈ ਸਮੱਸਿਆ ਨਾ ਆਵੇ। ਨਵਾਂ ਪੈਨ ਅਕਸਰ ਵੇਖਦੇ ਹਾਂ ਕਿ ਖੜ੍ਹ ਜਾਂਦਾ ਆ, ਸਹੀ ਸਹੀ ਤਰੀਕੇ ਨਾਲ ਉੱਥੇ ਚੱਲਦਾ ਨਹੀਂ। ਸੋ ਕੋਸ਼ਿਸ਼ ਕਰਿਓ ਯੂਜ਼ ਕੀਤਾ ਹੋਇਆ ਪੈਨ ਲੈ ਕੇ ਜਾਓ। ਇਹ ਕੁਝ ਨਾਰਮਲ ਗੱਲਾਂ ਸੀਗੀਆਂ, ਕਾਮਨ ਜਿਹੀਆਂ ਗੱਲਾਂ ਸੀਗੀਆਂ, ਜਿਨ੍ਹਾਂ ਦੀ ਜਾਣਕਾਰੀ ਮੈਂ ਤੁਹਾਨੂੰ ਦੇ ਦਿੱਤੀ ਹੈ। ਦੂਜੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਆ ਲੈਂਗੁਏਜ ਕੰਬੀਨੇਸ਼ਨ ਦੀ। ਪੇਪਰ ਵਨ ਤੇ ਪੇਪਰ ਟੂ ਬਾਰੇ ਮੈਂ ਤੁਹਾਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਪੇਪਰ ਹੈਗਾ ਜੀ ਆਫਲਾਈਨ ਮੋਡ ਦੇ ਵਿੱਚ, ਡੇਢ ਸੌ ਤੁਹਾਨੂੰ ਕੁਐਸਚਨ ਵੇਖਣ ਨੂੰ ਮਿਲਣਗੇ। ਇੱਕ ਤੋਂ ਲੈ ਕੇ ਨੱਬੇ ਜਿਹੜੇ ਮਾਰਕਸ ਦੇ ਕੁਐਸਚਨ ਹੋਣੇ ਆ, ਭਾਵੇਂ ਉਹ ਈ ਵੀ ਐਸ ਵਾਲਾ ਸਾਥੀ ਹੋਵੇ, ਪ੍ਰਾਇਮਰੀ ਟੀਚਰ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਜਾਂ ਫਿਰ ਮੈਥ ਸਾਇੰਸ ਦਾ ਸਾਥੀ ਹੋਵੇ, ਜਾਂ ਫਿਰ ਐਸ ਐਸ ਟੀ ਵਾਲਾ ਕੋਈ ਵੀ ਕੈਂਡੀਡੇਟ ਹੋਵੇ, ਇੱਕ ਤੋਂ ਲੈ ਕੇ ਨੱਬੇ ਨੱਬੇ ਨੰਬਰ ਤੱਕ ਉਹਨੇ ਕੋਈ ਛੇੜਛਾੜ ਨਹੀਂ ਕਰਨੀ। ਜਿਹੜਾ ਵੀ ਪੇਪਰ ਹੈ ਉਹਦੇ ਸਾਹਮਣੇ ਆਊਗਾ, ਐਜ਼ it is ਉਹਨੇ ਕੀ ਕਰਨਾ ਆ, ਸੋਲਵ ਕਰ ਦੇਣਾ ਆ। ਗੱਲ ਸ਼ੁਰੂ ਹੁੰਦੀ ਹੈ ਇਕਾਨਵੇਂ ਤੋਂ ਲੈ ਕੇ ਇੱਕ ਸੌ ਪੰਜਾਹ ਨੰਬਰਾਂ ਤੱਕ। ਕਾਫੀ ਸਾਰੇ ਸਾਥੀਆਂ ਨੇ ਲੈਂਗੁਏਜ ਵਨ ਜਿਹੜੀ ਚੂਜ਼ ਕੀਤੀ ਹੋਊਗੀ, ਹੋ ਸਕਦਾ ਜਾਂ ਹਿੰਦੀ ਚੂਜ਼ ਕੀਤੀ ਹੋਵੇ, ਹੋ ਸਕਦਾ ਪੰਜਾਬੀ ਚੂਜ਼ ਕੀਤੀ ਹੋਵੇ, ਹੋ ਸਕਦਾ ਅੰਗਰੇਜ਼ੀ ਚੂਜ਼ ਕੀਤੀ ਹੋਵੇ। ਕੋਈ ਵੀ ਦੋ ਲੈਂਗੁਏਜ ਤੁਸੀਂ ਜ਼ਰੂਰ ਚੂਜ਼ ਕੀਤੀਆਂ ਹੋਣੀਆਂ, ਤੇ ਇਹਨਾਂ ਲੈਂਗੁਏਜਸ ਨੂੰ ਤੁਸੀਂ ਸੋਲਵ ਕਿਵੇਂ ਕਰਨਾ ਆ, ਇਹਦੀ ਹੀ ਆਪਾਂ ਗੱਲ ਕਰਾਂਗੇ ਕਿ ਸੋਲਵ ਤਾਂ ਚਲੋ ਤੁਸੀਂ ਆਪ ਕਰੋਗੇ, ਬਟ ਉਹਨਾਂ ਨੂੰ ਤੁਸੀਂ O M R sheet ਵਿੱਚ ਕਿਵੇਂ ਫਿਲ ਕਰਨਾ ਆ, ਇਹਦੀ ਗੱਲ ਹੀ ਆਪਾਂ ਸਮਝਾਂਗੇ। ਸੋ ਜਿਹੜੀ ਤੁਹਾਡੇ ਕੋਲ ਇੱਕ ਕਾਮਨ O M R sheet ਮਿਲੇਗੀ, ਜਿਹੜੀ ਤੁਹਾਨੂੰ ਕਾਮਨ ਇੱਕ ਜਿਹੜਾ ਕੁਐਸਚਨ ਪੇਪਰ ਮਿਲੇਗਾ, ਇੱਕ O M R sheet ਤੁਹਾਨੂੰ ਸਾਰਿਆਂ ਨੂੰ ਮਿਲੂਗੀ, ਜਿਹਦੇ ਵਿੱਚ ਤੁਹਾਨੂੰ ਡੇਢ ਸੌ ਪ੍ਰਸ਼ਨ ਵੇਖਣ ਨੂੰ ਮਿਲਣਗੇ। ਉਸ O M R sheet ਦੇ ਵਿੱਚ ਨੱਬੇ ਨੰਬਰ ਤੱਕ ਮੈਂ ਤੁਹਾਨੂੰ ਗੱਲ ਸਮਝਾਤੀ ਆ। ਹੁਣ ਜਦੋਂ ਆਪਾਂ ਇਕਾਨਵੇਂ ਨੰਬਰ ਦੀ ਗੱਲ ਕਰਦੇ ਹਾਂ, ਵੈਸੇ ਇਹ ਕਿਵੇਂ ਪਤਾ ਲੱਗੂਗਾ ਤੁਸੀਂ ਲੈਂਗੁਏਜ ਵਨ ਤੇ ਲੈਂਗੁਏਜ ਟੂ ਕਿਵੇਂ ਚੂਜ਼ ਕੀਤੀ ਹੋਈ ਹੈ? ਇਹ ਤੁਹਾਡੇ ਐਡਮਿਟ ਕਾਰਡ ਤੇ ਮੈਂਸ਼ਨ ਹੋਊਗਾ, ਠੀਕ ਹੈ ਜੀ। ਸੋ ਉਹਨੂੰ ਤੁਸੀਂ ਜ਼ਰੂਰ ਧਿਆਨ ਵਿੱਚ ਰੱਖ ਲਿਓ। ਕਈ ਵਾਰ ਆਪਣੇ ਦਿਮਾਗ ਵਿੱਚ ਵੀ ਸਕਿਪ ਕਰ ਜਾਂਦਾ ਹੁੰਦਾ, ਐਡਮਿਟ ਕਾਰਡ ਸਾਈਡ ਤੇ ਪਿਆ ਹੋਵੇ, ਤੁਸੀਂ ਆਪਦੇ ਵੱਲੋਂ ਹੀ ਤੁਸੀਂ ਵੇਖਿਆ ਕਿ ਅੱਛਾ ਮੈਂ ਤਾਂ ਇੰਗਲਿਸ਼ ਵੀ ਭਰੀ ਸੀਗੀ, ਹਿੰਦੀ ਵੀ ਭਰੀ ਸੀਗੀ। ਸੋ ਤੁਸੀਂ ਹੋ ਸਕਦਾ ਵੀ ਪੁੱਠਾ ਸਿੱਧਾ ਜਿਹਾ ਜਿਹੜਾ ਕੰਬੀਨੇਸ਼ਨ ਹੈਗਾ ਉਹ ਬਣਾ ਕੇ ਤੁਸੀਂ ਸਾਰਾ ਪੇਪਰ ਕਰ ਦਿਓ, ਤੇ ਜਿਹੜੇ ਸੱਠ ਨੰਬਰ ਰਹਿ ਗਏ ਲੈਂਗੁਏਜ ਵਾਲੇ, ਉਹ ਸਾਰੇ ਤੁਹਾਡੇ ਗਲਤ ਹੋ ਜਾਣੇ ਆ। ਸੋ ਇਸ ਗੱਲ ਦਾ ਧਿਆਨ ਰੱਖਣਾ ਆ। ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀਗੇ, ਨੱਬੇ ਨੰਬਰ ਦਾ ਕਾਮਨ ਹੈ। ਨੱਬੇ ਨੰਬਰ ਤੋਂ ਬਾਅਦ ਹੋ ਸਕਦਾ ਕਾਫੀ ਸਾਰੇ ਸਾਥੀਆਂ ਨੇ ਜਿਹੜਾ ਪੇਪਰ ਹੈਗਾ ਆ ਉਹ ਕੀ ਕੀਤਾ ਹੋਵੇ, ਉਹਨਾਂ ਨੇ ਲੈਂਗੁਏਜ ਵਨ ਅੰਗਰੇਜ਼ੀ ਦੀ ਚੂਜ਼ ਕੀਤੀ ਹੋਵੇ, ਜਾਂ ਫਿਰ ਹੋ ਸਕਦਾ ਆ ਲੈਂਗੁਏਜ ਵਨ ਉਹਨਾਂ ਨੇ ਹਿੰਦੀ ਚੂਜ਼ ਕੀਤੀ ਹੋਵੇ। ਜੇਕਰ ਤੁਸੀਂ ਲੈਂਗੁਏਜ ਵਨ ਹਿੰਦੀ ਦਾ ਚੂਜ਼ ਕੀਤਾ ਆ, ਫਿਰ ਉੱਥੇ ਜਿਹੜੇ ਤੀਹ ਪ੍ਰਸ਼ਨ ਹੋਣੇ ਆ, ਹੋ ਸਕਦਾ ਤੁਸੀਂ ਇੰਗਲਿਸ਼ ਵੀ ਚੂਜ਼ ਕੀਤਾ ਹੋਵੇ, ਬਟ ਉੱਥੇ ਲਿਖਿਆ ਹੋਊਗਾ ਜਿਵੇਂ ਮੰਨ ਲਓ ਹੋ ਸਕਦਾ ਤੁਸੀਂ ਲੈਂਗੁਏਜ ਵਨ ਇੰਗਲਿਸ਼ ਚੂਜ਼ ਕੀਤਾ ਹੋਵੇ ਤੇ ਉੱਥੇ ਫਿਰ ਤੁਸੀਂ ਇੰਗਲਿਸ਼ ਦੇ ਪ੍ਰਸ਼ਨ ਹੱਲ ਕਰਿਓ, ਕਿਉਂਕਿ ਜਿਹੜੀ ਬੁੱਕਲੇਟ ਮਿਲੇਗੀ ਉਹਦੇ ਵਿੱਚ ਪਹਿਲਾਂ ਕੀ ਹੋਊਗਾ, ਇਕਾਨਵੇਂ ਤੋਂ ਲੈ ਕੇ ਇੱਕ ਸੌ ਵੀਹ ਤੱਕ ਲੈਂਗੁਏਜ ਵਨ ਦੀ ਜਿਹੜੀ ਅੰਗਰੇਜ਼ੀ ਹੋਊਗੀ ਉਹ ਡਿਫਰੈਂਟ ਹੋਊਗੀ, ਲੈਂਗੁਏਜ ਵਨ ਦੀ ਜਿਹੜੀ ਹਿੰਦੀ ਹੋਊਗੀ ਇਕਾਨਵੇਂ ਤੋਂ ਲੈ ਕੇ ਇੱਕ ਸੌ ਵੀਹ ਤੱਕ ਉਹ ਡਿਫਰੈਂਟ ਹੋਣੀ ਆ। ਇਸੇ ਤਰ੍ਹਾਂ ਹੀ ਅੰਗਰੇਜ਼ੀ ਦੀ ਜਿਹੜੀ ਇੱਕ ਸੌ ਇੱਕੀ ਤੋਂ ਲੈ ਕੇ ਇੱਕ ਸੌ ਪੰਜਾਹ ਨੰਬਰ ਦੇ ਜਿਹੜੇ ਕੁਐਸਚਨ ਹੋਣਗੇ ਉਹ ਲੈਂਗੁਏਜ ਟੂ ਦੇ ਉਹ ਵੱਖਰੇ ਹੋਣੇ ਆ, ਤੇ ਹਿੰਦੀ ਦੇ ਜਿਹੜੇ ਲੈਂਗੁਏਜ ਦੀ ਗੱਲ ਕਰਦੇ ਆ ਲੈਂਗੁਏਜ ਟੂ ਦੇ, ਇਹਦੇ ਵਿੱਚ ਜਿਹੜੇ ਇੱਕ ਸੌ ਇੱਕੀ ਤੋਂ ਲੈ ਕੇ ਇੱਕ ਸੌ ਪੰਜਾਹ ਕੁਐਸਚਨ ਹੋਣੇ ਆ ਉਹ ਵੱਖਰੇ ਹੋਣੇ ਆ ਇਹਨਾਂ ਦੇ ਕੰਪੈਰੀਜ਼ਨ। ਇਸ ਤੋਂ ਬਾਅਦ ਜਦੋਂ ਪੰਜਾਬੀ ਦੀ ਗੱਲ ਕਰਦੇ ਆ, ਜਿਨ੍ਹਾਂ ਸਾਥੀਆਂ ਨੇ ਪੰਜਾਬੀ ਕੰਬੀਨੇਸ਼ਨ ਚੂਜ਼ ਕੀਤਾ ਹੋਊਗਾ ਉਹਨਾਂ ਨੂੰ ਇੱਕ ਵੱਖਰੀ ਹੀ ਬੁੱਕਲੇਟ ਦਿੱਤੀ ਜਾਊਗੀ। ਸੋ ਮੰਨ ਲੈਂਦੇ ਆ ਕਿ ਮੈਂ ਗਿਆ ਪੇਪਰ ਦੇਣ ਤੇ ਮੈਂ ਲੈਂਗੁਏਜ ਵਨ ਕੀ ਰੱਖੀ ਸੀ, ਇੱਥੇ ਮੈਂ ਥੋੜ੍ਹਾ ਜਿਹਾ ਮਾਰਕ ਕਰਕੇ ਲਿਖ ਦਿੰਦਾ। ਮੰਨ ਲਓ ਮੈਂ ਇੱਥੇ ਲੈਂਗੁਏਜ ਵਨ ਕੀ ਰੱਖਿਆ ਆ, ਪੰਜਾਬੀ ਰੱਖਿਆ ਆ, ਲੈਂਗੁਏਜ ਵਨ ਪੰਜਾਬੀ ਰੱਖਿਆ ਆ, ਤੇ ਜਿਹੜੀ ਮੇਰੀ ਲੈਂਗੁਏਜ ਟੂ ਹੈ ਉਹ ਕੀ ਹੈ, ਉਹ ਹੈਗੀ ਹੈ ਜੀ ਇੰਗਲਿਸ਼, ਲੈਂਗੁਏਜ ਟੂ ਹੈ ਇੰਗਲਿਸ਼। ਸੋ ਮੈਂ ਦੱਸੋ ਕਿਵੇਂ ਸੋਲਵ ਕਰੂੰਗਾ? ਨੱਬੇ ਨੰਬਰ ਤਾਂ ਚਲੋ ਮੈਂ ਸੋਲਵ ਕਰ ਲਏ। ਜਦੋਂ ਮੇਰੀ ਲੈਂਗੁਏਜ ਵਨ ਪੰਜਾਬੀ ਹੈ ਤੇ ਹੁਣ ਮੈਂ ਪੰਜਾਬੀ ਵਾਲੀ ਬੁੱਕਲੇਟ ਚੱਕੂੰਗਾ, ਨਾ ਕਿ ਇੱਥੇ ਮੈਂ ਪਹਿਲਾਂ ਅੰਗਰੇਜ਼ੀ ਦੇ ਸੋਲਵ ਕਰਨ ਕਰਨ ਲੱਗੂੰਗਾ, ਬਿਲਕੁਲ ਨਹੀਂ। ਪਹਿਲਾਂ ਤੁਸੀਂ ਪੰਜਾਬੀ ਦੇ ਇਕਾਨਵੇਂ ਤੋਂ ਲੈ ਕੇ ਇੱਕ ਸੌ ਵੀਹ ਤੱਕ ਜਿਹੜੇ ਲੈਂਗੁਏਜ ਵਨ ਦੇ ਕੁਐਸਚਨ ਹੈਗੇ ਆ ਤੁਸੀਂ ਉਹਨਾਂ ਨੂੰ ਹੱਲ ਕਰਿਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ, ਆ ਜਿਵੇਂ ਇੰਗਲਿਸ਼ ਦੀ ਜਿਹੜੀ ਬੁੱਕਲੇਟ ਹੈਗੀ ਆ ਉੱਥੋਂ ਹੀ ਵੇਖਿਓ ਤੁਸੀਂ, ਬੁੱਕਲੇਟ ਤਾਂ ਵੈਸੇ ਸਾਰੀ ਕਾਮਨ ਹੀ ਹੋਣੀ ਆ, ਤੇ ਇਹਦੇ ਵਿੱਚ ਇੰਗਲਿਸ਼ ਵਾਲੀ ਜਿਹੜੀ ਹੋਊਗੀ, ਇੰਗਲਿਸ਼ ਵਾਲਾ ਜਿਹੜਾ ਸੈਕਸ਼ਨ ਹੋਊਗਾ ਵੇਖ ਲਿਓ, ਉੱਥੇ ਪ੍ਰੋਪਰ ਲਿਖਿਆ ਵੀ ਹੋਊਗਾ ਲੈਂਗੁਏਜ ਟੂ। ਸੋ ਉੱਥੋਂ ਇੱਕ ਸੌ ਇੱਕੀ ਤੋਂ ਲੈ ਕੇ ਇੱਕ ਸੌ ਪੰਜਾਹ ਤੱਕ ਲੈਂਗੁਏਜ ਟੂ ਦੇ ਜਿਹੜੇ ਪ੍ਰਸ਼ਨ ਹੈਗੇ ਆ ਉਹ ਹੱਲ ਕਰ ਦੇਣੇ ਆ। ਕੁਝ ਇਸ ਤਰ੍ਹਾਂ ਹੋਰ ਐਗਜ਼ਾਮਪਲ ਮੈਂ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਆ। ਇੱਥੇ ਮੈਂ ਲੈਂਗੁਏਜ ਵਨ ਪੰਜਾਬੀ ਦੀ ਲਈ ਸੀ। ਹੁਣ ਮੰਨ ਲੈਂਦੇ ਆ ਕੁਝ ਸਾਥੀ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਲੈਂਗੁਏਜ ਵਨ ਇੰਗਲਿਸ਼ ਚੂਜ਼ ਕੀਤੀ ਹੋਊਗੀ। ਹੁਣ ਆਪਾਂ ਆਪੋਜ਼ਿਟ ਕਰ ਦਿੰਨੇ ਆ, ਜਿਵੇਂ ਲੈਂਗੁਏਜ ਵਨ ਮੈਂ ਮੰਨ ਲੈਂਦਾ ਆ ਮੈਂ ਇੰਗਲਿਸ਼ ਚੂਜ਼ ਕੀਤੀ ਸੀਗੀ ਤੇ ਜਿਹੜੀ ਮੇਰੀ ਲੈਂਗੁਏਜ ਟੂ ਸੀਗੀ ਉਹ ਕੀ ਸੀਗੀ, ਉਹ ਸੀਗੀ ਪੰਜਾਬੀ। ਹੁਣ ਮੈਂ ਕੀ ਕਰੂੰਗਾ, ਲੈਂਗੁਏਜ ਵਨ ਮੇਰੀ ਇੰਗਲਿਸ਼ ਆ, ਹੁਣ ਮੈਂ ਇਕਾਨਵੇਂ ਤੋਂ ਲੈ ਕੇ ਇੱਕ ਸੌ ਵੀਹ ਜਿਹੜੇ ਕੁਐਸਚਨ ਹੈਗੇ ਆ ਉਹ ਮੈਂ ਅੰਗਰੇਜ਼ੀ ਦੇ ਸੋਲਵ ਕਰ ਦੂੰਗਾ, O M R sheet ਦੇ ਉੱਤੇ ਮੈਂ ਮਾਰਕ ਕਰ ਦੂੰਗਾ। ਹੁਣ ਦੂਜੇ ਨੰਬਰ ਤੇ ਜਦੋਂ ਗੱਲ ਆਉਂਦੀ ਆ ਪੰਜਾਬੀ ਦੀ, ਹੁਣ ਪੰਜਾਬੀ ਦੇ ਵਿੱਚ ਮੈਂ ਜਿਹੜੇ ਪ੍ਰਸ਼ਨ ਹੱਲ ਕਰਨੇ ਆ ਉਹ ਕਿੱਥੋਂ ਹੱਲ ਕਰਨੇ ਆ, ਇੱਕ ਸੌ ਇੱਕੀ ਤੋਂ ਲੈ ਕੇ ਇੱਕ ਸੌ ਪੰਜਾਹ ਤੱਕ। ਉੱਥੇ ਲਿਖਿਆ ਵੀ ਹੋਊਗਾ ਬਕਾਇਦਾ ਕਿ ਇੱਕ ਸੌ ਇੱਕੀ ਤੋਂ ਲੈ ਕੇ ਇੱਕ ਸੌ ਪੰਜਾਹ ਤੱਕ ਜਿਹੜੇ ਲੈਂਗੁਏਜ ਵਨ ਟੂ ਦੇ ਜਿਹੜੇ ਕੁਐਸਚਨ ਹੈਗੇ ਆ ਉਹ ਮੈਂ ਹੱਲ ਕਰੂੰਗਾ। ਸਮਝ ਗਏ? ਹੁਣ ਇਸੇ ਤਰ੍ਹਾਂ ਹੋ ਸਕਦਾ ਕਿਸੇ ਸਾਥੀ ਨੇ ਲੈਂਗੁਏਜ ਵਨ ਕੀ ਚੂਜ਼ ਕੀਤਾ ਹੋਵੇ, ਮੈਂ ਇੱਧਰ ਰਫ ਕਰਕੇ ਪ੍ਰੋਪਰ ਵਧੀਆ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਹੋ ਸਕਦਾ ਕਿਸੇ ਹੋਰ ਸਾਥੀ ਨੇ ਲੈਂਗੁਏਜ ਜਿਹੜਾ ਅੰਗਰੇਜ਼ੀ ਦਾ ਜਿਹੜਾ ਵਿਸ਼ਾ ਆ, ਜਾਂ ਫਿਰ ਉਹਨੇ ਹਿੰਦੀ ਲੈਂਗੁਏਜ ਮੰਨ ਲੈਂਦੇ ਆ, ਲੈਂਗੁਏਜ ਵਨ ਕਿਸੇ ਪਰਸਨ ਨੇ ਕੀ ਰੱਖੀ ਸੀਗੀ, ਹਿੰਦੀ ਰੱਖੀ ਸੀਗੀ, ਹਿੰਦੀ, ਤੇ ਉਹਦੀ ਜਿਹੜੀ ਲੈਂਗੁਏਜ ਟੂ ਸੀਗੀ ਉਹ ਕੀ ਸੀਗੀ, ਇੰਗਲਿਸ਼ ਰੱਖੀ ਹੋਣੀ ਆ। ਕਾਫੀ ਸਾਰੇ ਪੰਜਾਬ ਦੇ ਸਾਥੀ ਵੀ ਵੈਸੇ ਰੱਖ ਲੈਂਦੇ ਆ, ਕਈ ਵਾਰ ਉਹ ਪੰਜਾਬੀ ਨਹੀਂ ਰੱਖਦੇ ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਸੈਂਟਰ ਦੇ ਵਿੱਚ ਜੌਬ ਲੈਣੀ ਆ, ਮਤਲਬ ਫਰਕ ਤਾਂ ਕੋਈ ਨਹੀਂ ਪੈਂਦਾ, ਬਟ ਕਈ ਵਾਰ ਉਹ ਵੈਸੇ ਰੱਖ ਲੈਂਦੇ ਹੁੰਦੇ ਆ ਕਿਉਂਕਿ ਹਿੰਦੀ ਦੀ ਇਸੇ ਬਹਾਨੇ ਤਿਆਰੀ ਹੋ ਜਾਂਦੀ ਆ। ਸੋ ਗੱਲ ਕਰ ਰਿਹਾ ਸੀਗਾ ਮੈਂ, ਕਿ ਜੇ ਕਿਸੇ ਪਰਸਨ ਨੇ ਲੈਂਗੁਏਜ ਵਨ ਹਿੰਦੀ ਰੱਖੀ ਸੀਗੀ, ਲੈਂਗੁਏਜ ਟੂ ਅੰਗਰੇਜ਼ੀ ਰੱਖੀ ਹੈ, ਤੇ ਹੁਣ ਉਹ ਕੀ ਕਰੂਗਾ, ਕਿਹੜੇ ਪ੍ਰਸ਼ਨ ਹੱਲ ਕਰੂਗਾ ਪਹਿਲਾਂ? ਸੋ ਇੱਥੇ ਤੁਸੀਂ ਵੇਖ ਰਹੇ ਹੋ ਨਾ, ਅੰਗਰੇਜ਼ੀ ਵੀ ਆ ਤੇ ਹਿੰਦੀ ਵੀ ਆ, ਇਹ ਦੋਨੋਂ ਹੀ ਲੈਂਗੁਏਜ ਵਨ ਹੈਗੇ ਆ। ਸੋ ਉੱਥੇ ਉਹ ਪਰਸਨ ਜਿਹੜਾ ਹੈਗਾ ਆ, ਇਹ ਪਹਿਲਾਂ ਹਿੰਦੀ ਦੇ ਜਿਹੜੇ ਪ੍ਰਸ਼ਨ ਹੈਗੇ ਆ, ਇਕਾਨਵੇਂ ਤੋਂ ਲੈ ਕੇ ਇੱਕ ਸੌ ਵੀਹ ਤੱਕ ਜਿਹੜੇ ਪ੍ਰਸ਼ਨ ਹੈਗੇ ਆ, ਉਹ ਹੱਲ ਕਰੂਗਾ। ਬਟ ਮੈਂ ਕਿਹੜੇ ਕਨਫਿਊਜ਼ਨ ਦੀ ਗੱਲ ਕਰ ਰਿਹਾ? ਹੋ ਸਕਦਾ ਤੁਸੀਂ ਕਾਹਲ ਕਾਹਲ ਦੇ ਵਿੱਚ ਤੁਸੀਂ ਸੋਚੋਗੇ ਕਿ ਯਾਰ, ਮੈਂ ਤਾਂ ਇੰਗਲਿਸ਼ ਵੀ ਫਿਲ ਕੀਤੀ ਸੀਗੀ। ਸੋ ਤੁਸੀਂ ਇਸ ਚੀਜ਼ ਨੂੰ ਨਜ਼ਰ ਅੰਦਾਜ਼ ਕਰਕੇ, ਜਿਵੇਂ ਇੱਥੇ ਲੈਂਗੁਏਜ ਵਨ ਲਿਖਿਆ ਹੋਇਆ ਤੇ ਤੁਸੀਂ ਇੰਗਲਿਸ਼ ਦੇ ਪ੍ਰਸ਼ਨ ਹੱਲ ਕਰ ਦੋਗੇ, ਬਟ ਇੱਥੇ ਤੁਸੀਂ ਵੇਖੋਗੇ ਯਾਰ ਮੈਂ ਤਾਂ ਬਾਅਦ ਵਿੱਚ ਇਹ ਤੁਹਾਨੂੰ ਅਹਿਸਾਸ ਹੋਊਗਾ ਕਿ ਮਹਿਸੂਸ ਹੋਊਗਾ ਕਿ ਯਾਰ, ਮੈਂ ਲੈਂਗੁਏਜ ਟੂ ਤਾਂ ਇੰਗਲਿਸ਼ ਚੂਜ਼ ਕੀਤਾ ਸੀ, ਬਟ ਮੈਂ ਕਰ ਲੈਂਗੁਏਜ ਵਨ ਇੰਗਲਿਸ਼ ਦਾ ਆਇਆ। ਵੈਸੇ ਹੈ ਕਾਫੀ ਕਾਮਨ ਜਿਹੀ ਚੀਜ਼, ਬਟ ਕਈ ਵਾਰ ਹੋ ਜਾਂਦਾ ਆ, ਸਿਲੀ ਸਿਲੀ ਮਿਸਟੇਕਸ ਆਪਣੇ ਦੁਆਰਾ ਵੀ ਕੀਤੀਆਂ ਜਾਂਦੀਆਂ ਨੇ। ਸੋ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਆ ਕਿ ਜੇਕਰ ਇੱਥੇ ਲੈਂਗੁਏਜ ਵਨ ਹੈ ਤੇ ਲੈਂਗੁਏਜ ਵਨ ਦੇ ਜਿਹੜੇ ਹਿੰਦੀ ਦੇ ਇਕਾਨਵੇਂ ਤੋਂ ਲੈ ਕੇ ਇੱਕ ਸੌ ਵੀਹ ਤੱਕ ਦੇ ਜਿਹੜੇ ਕੁਐਸਚਨ ਹੈਗੇ, ਤੁਸੀਂ ਉਹਨਾਂ ਨੂੰ ਹੱਲ ਕਰਦੇ ਹੋ। ਉਸ ਤੋਂ ਬਾਅਦ ਲੈਂਗੁਏਜ ਟੂ ਦੇ ਜਿਹੜੇ ਪ੍ਰਸ਼ਨ ਹੈਗੇ ਆ, ਲੈਂਗੁਏਜ ਟੂ ਦੇ ਜਿਹੜੇ ਅੰਗਰੇਜ਼ੀ ਦੇ ਪ੍ਰਸ਼ਨ ਹੈਗੇ ਆ ਜੀ, ਉਹ ਤੁਸੀਂ ਥੱਲੇ ਵਾਲੇ ਜਿਹੜੇ ਪੋਰਸ਼ਨ ਵਿੱਚ ਦੇਖ ਕੇ ਲੈਂਗੁਏਜ ਟੂ ਦਾ ਜਿਹੜਾ ਪੋਰਸ਼ਨ ਹੋਊਗਾ, ਉਹ ਤੁਸੀਂ ਹੱਲ ਕਰ ਦੇਣੇ ਆ। ਪੰਜਾਬੀ ਵੀ ਸਮਝਾਤੀ ਤੁਹਾਨੂੰ ਮੈਂ, ਪੰਜਾਬੀ ਤੇ ਤੁਹਾਨੂੰ ਇੱਕ ਵੱਖਰੀ ਬੁੱਕਲੇਟ ਮਿਲੇਗੀ, ਸੋ ਬਹੁਤਾ ਕਨਫਿਊਜ਼ ਨਾ ਹੋਇਓ। ਜੇਕਰ ਪੰਜਾਬੀ ਦਾ ਲੈਂਗੁਏਜ ਵਨ ਹੈ, ਫਿਰ ਥੱਲੇ ਵਾਲਾ ਪੋਰਸ਼ਨ ਤੁਸੀਂ ਵੇਖ ਲਿਓ ਵੀ ਇਕਾਨਵੇਂ ਤੋਂ ਇੱਕ ਸੌ ਵੀਹ ਉਹਦੇ ਕਰਨੇ ਆ, ਤੇ ਲੈਂਗੁਏਜ ਟੂ ਜੋ ਵੀ ਤੁਸੀਂ ਚੂਜ਼ ਕੀਤੀ ਹੋਵੇ, ਉਸ ਅਕੋਰਡਿੰਗ ਤੁਸੀਂ ਆਪਦਾ ਪੇਪਰ ਹੱਲ ਕਰਨਾ ਆ। ਬਾਕੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ wish you very all the best. ਬਾਕੀ ਜਿਹੜਾ ਐਗਜ਼ਾਮ ਹੁੰਦਾ ਆ, ਕੋਈ ਜ਼ਿਆਦਾ ਔਖਾ ਨਹੀਂ ਹੁੰਦਾ। ਤੁਸੀਂ ਜੇਕਰ ਸਮਝ ਸਮਝ ਕੇ ਕੁਐਸਚਨ ਕਰੋਗੇ ਤਾਂ ਵੀ ਤੁਹਾਡਾ ਜਿਹੜਾ ਪੇਪਰ ਹੈਗਾ ਜੀ, ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਆ। ਤੇ ਇੱਕ ਗੱਲ ਹੋਰ ਕਿ ਜਿਹੜਾ ਤੁਹਾਡਾ ਪੇਪਰ ਹੈਗਾ ਆ, ਇਹ O M R sheet ਦੇ ਵਿੱਚ ਨਾ ਆਪਾਂ ਅਕਸਰ ਗਲਤੀਆਂ ਕਰਦੇ ਹਾਂ। ਤੁਸੀਂ ਕੋਸ਼ਿਸ਼ ਕਰਿਓ ਕਿ ਜਿਹੜਾ ਟਾਈਮ ਮੈਨੇਜਮੈਂਟ ਦਾ ਜਿਹੜਾ ਕੰਮ ਹੈ ਨਾ ਜੀ, ਉਹ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਿਓ ਇਸ ਗੱਲ ਦਾ ਕਿ ਇੱਕ ਇੱਕ ਪ੍ਰਸ਼ਨ ਤੇ ਇੱਕ ਮਿੰਟ ਤੋਂ ਜ਼ਿਆਦਾ ਨਾ ਲੱਗੇ। ਹੋ ਸਕਦਾ ਕੁਝ ਕੁਐਸਚਨ ਇਹੋ ਜਿਹੇ ਹੋਣ ਜਿਨ੍ਹਾਂ ਤੇ ਚਾਰ ਪੰਜ ਮਿੰਟ ਲੱਗਦੇ ਹੋਣ, ਤੁਸੀਂ ਉੱਥੇ ਇੰਨਾ ਜ਼ਿਆਦਾ ਸਮਾਂ ਨਹੀਂ ਲਾਉਣਾ, ਕਿਉਂਕਿ ਜੇਕਰ ਤੁਸੀਂ ਇਹ ਕੰਮ ਕਰਨ ਲੱਗੇ ਤਾਂ ਜਿਹੜਾ ਡੇਢ ਇੱਕ ਸੌ ਪੰਜਾਹ ਜਿਹੜੇ ਮਿੰਟ ਮਿਲੇ ਆ ਜੀ, ਢਾਈ ਘੰਟਿਆਂ ਦੇ ਵਿੱਚ ਤੁਹਾਡਾ ਜਿਹੜਾ ਪੇਪਰ ਹੈਗਾ ਜੀ ਹੱਲ ਨਹੀਂ ਹੋਣਾ। ਬਾਅਦ ਵਿੱਚ ਕੁਐਸਚਨ ਰਹਿ ਜਾਣਗੇ ਕਾਫੀ ਸਾਰੇ, ਜਿਹੜੇ ਆਉਂਦੇ ਹੋਣਗੇ ਉਹ ਵੀ ਕੁਐਸਚਨ ਰਹਿ ਜਾਣੇ ਆ। ਸੋ ਇਹਨਾਂ ਗੱਲਾਂ ਦਾ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਓ, ਟਾਈਮ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਿਓ, ਕਾਹਲ ਵੀ ਨਾ ਕਰਿਓ, ਨਾ ਬਹੁਤਾ ਪੈਨਿਕ ਕਰਿਓ, ਕਿਉਂਕਿ ਕਈ ਵਾਰ ਹੁੰਦਾ ਆ ਕੁਝ ਪ੍ਰਸ਼ਨ ਔਖੇ ਆ ਜਾਣ ਤੁਹਾਨੂੰ ਹਨਾ ਸਟਾਰਟਿੰਗ ਦੇ ਵਿੱਚ, ਤੇ ਆਪਾਂ ਘਬਰਾ ਜਾਂਦੇ ਆ ਕਿ ਯਾਰ ਮੇਰੇ ਤੋਂ ਦਸ ਪ੍ਰਸ਼ਨ ਤਾਂ ਹੋਏ ਹੀ ਨਹੀਂ। ਬਟ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਯਾਰ ਇਹ ਸਟਾਰਟਿੰਗ ਦੇ ਵਿੱਚ ਹੀ ਔਖੇ ਪ੍ਰਸ਼ਨ ਆ, ਲਾਸਟ ਵਾਲੇ ਹੋ ਸਕਦਾ ਸੌਖੇ ਪ੍ਰਸ਼ਨ ਵੀ ਹੋਣ, ਬਟ ਆਪਾਂ ਪੈਨਿਕ ਕਰ ਜਾਂਦੇ ਆ, ਆਪਾਂ ਤੋਂ ਪ੍ਰਸ਼ਨ ਜਿਹੜੇ ਹੈਗੇ ਆ ਜੀ ਉਹ ਹੱਲ ਨਹੀਂ ਹੁੰਦੇ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.